ਅਗਲੀ ਗੱਲ ਜਿਹੜੀ ਮੈਂ ਕਰਦਾ, ਇਹ ਗੱਲ ਥੋੜ੍ਹੀ ਜਿਹੀ ਇਹਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਸਾਡੇ ਤੇ ਇਲਜ਼ਾਮ ਲੱਗਦਾ ਇਹ ਪਤਾ ਨਹੀਂ ਕਿਸੇ ਧਰਮ ਦੇ ਖਿਲਾਫ ਆ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਇਸ ਤਰ੍ਹਾਂ ਦੇ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਵੱਡੀ ਗਿਣਤੀ ਦੇ ਵਿੱਚ Punjab ਦੇ ਵਿੱਚ ਪੰਜਾਬੀਆਂ ਨੂੰ ਈਸਾਈ ਬਣਾਇਆ ਜਾ ਰਿਹਾ। ਕਿ Punjab ਨਾਲ ਇਸ ਵੇਲੇ ਇੱਕ ਪਾਸਿਓਂ ਨਹੀਂ, Punjab ਨੂੰ ਚਾਰ ਚੁਫੇਰਿਓਂ ਘੇਰ ਕੇ Punjab ਤੇ ਹਮਲੇ ਹੋ ਰਹੇ ਆ, Punjab ਨੂੰ ਚਾਰ ਚੁਫੇਰਿਓਂ ਬਰਬਾਦ ਕੀਤਾ ਜਾ ਰਿਹਾ। ਅਗਲੀ ਗੱਲ ਜਿਹੜੀ ਮੈਂ ਕਰਦਾ, ਇਹ ਗੱਲ ਥੋੜ੍ਹੀ ਜਿਹੀ ਇਹਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਕਈ ਵਾਰੀ ਸਾਡੇ ਤੇ ਇਲਜ਼ਾਮ ਲੱਗਦਾ ਇਹ ਪਤਾ ਨਹੀਂ ਕਿਸੇ ਧਰਮ ਦੇ ਖਿਲਾਫ ਆ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਸਾਰੇ ਧਰਮ ਦਾ ਸਤਿਕਾਰ ਹੈ। ਹਰ ਬੰਦੇ ਦੀ ਇੱਕ ਆਪਣੀ ਸਵੈਇੱਛਾ ਹੁੰਦੀ ਹੈ, ਆਪਣੀ ਮਰਜ਼ੀ ਹੁੰਦੀ ਹੈ ਕਿ ਉਹ ਆਪਣੀ ਮਰਜ਼ੀ ਨਾਲ ਕਿਸੇ ਵੀ ਧਰਮ 'ਚ ਜਾ ਸਕਦਾ। ਪਰ Punjab 'ਚ ਇਸ ਵੇਲੇ ਕੀ ਹੋ ਰਿਹਾ? Punjab ਦੇ ਵਿੱਚ ਇਸ ਵੇਲੇ ਗੁੰਮਰਾਹ ਕਰਕੇ, Punjab 'ਚ ਲਾਲਚ ਦੇ ਕੇ, ਚਾਹੇ ਉਹ ਕੋਈ ਪੈਸੇ ਦਾ ਲਾਲਚ ਹੈ, ਚਾਹੇ ਘਰ ਬਣਾ ਕੇ ਦੇਣ, ਚਾਹੇ ਕੋਈ ਫੀਸਾਂ ਭਰਨ ਜਵਾਕਾਂ ਦੀਆਂ, ਚਾਹੇ ਕੋਈ ਇਲਾਜ ਕਰਾਉਣ, ਚਾਹੇ ਕੋਈ ਬਾਹਰ ਦਾ ਝਾਂਸਾ ਦੇਣ ਵੀ ਬਾਹਰ ਭੇਜ ਦਿਆਂਗੇ, ਇਸ ਤਰ੍ਹਾਂ ਦੇ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਵੱਡੀ ਗਿਣਤੀ ਦੇ ਵਿੱਚ Punjab ਦੇ ਵਿੱਚ ਪੰਜਾਬੀਆਂ ਨੂੰ ਈਸਾਈ ਬਣਾਇਆ ਜਾ ਰਿਹਾ। ਇਹਦੇ ਬੋਲਣ ਨੂੰ ਕੋਈ ਤਿਆਰ ਨਹੀਂ। ਕਿਉਂ ਨਹੀਂ ਤਿਆਰ? ਸਿਆਸੀ ਬੰਦੇ ਦਾ ਜਮੇ ਹੀ ਨਹੀਂ, ਉਹਨਾਂ ਨੂੰ ਵੋਟਾਂ ਨਾਲ ਮਤਲਬ ਆ ਵੀ ਅਸੀਂ ਵੋਟਾਂ ਇਹਨਾਂ ਦੀਆਂ ਵੀ ਲੈਣੀਆਂ, ਇਹਨਾਂ ਦੀਆਂ ਵੀ ਲੈਣੀਆਂ, ਆਹ ਨਾ ਧੜਾ ਨਾਰਾਜ਼ ਹੋ ਜੇ, ਆਹ ਨਾ ਧੜਾ ਨਾਰਾਜ਼। ਅਸੀਂ ਕਹਿੰਦੇ ਆ, ਮੈਂ ਫਿਰ ਕਹਿੰਦਾ, ਅਸੀਂ ਇਸ ਗੱਲ ਦੇ ਕਦੇ ਖਿਲਾਫ ਨਹੀਂ, ਜਿਹੜੇ ਬੰਦੇ ਦੀ ਮਰਜ਼ੀ ਹੋ, ਜਿਹੜੇ ਮਰਜ਼ੀ ਧਰਮ ਜਾ ਵੜੇ, ਉਹਨੂੰ ਕੋਈ ਉਹਦੇ ਬੰਦਿਸ਼ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਜੇ ਗੁੰਮਰਾਹ ਕਰਕੇ, ਲਾਲਚ ਦੇ ਕੇ, ਇਹ ਗਰੀਬ ਬੰਦੇ ਨੂੰ, ਮਾਤੜਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਉਹ ਗੱਲ ਹੈ ਜਿਹਦੇ ਘਰੇ ਦਾਣੇ ਨਹੀਂ, ਅਗਲਾ ਕਹਿੰਦਾ ਯਾਰ ਮੈਂ ਉਹ ਰੱਬ ਨੇੜੇ ਘਸੁੰਨ ਨੇੜੇ, ਇਹ ਕਹਾਵਤ ਹੈ ਵੀ ਯਾਰ ਮੈਨੂੰ ਅੱਜ ਕੋਈ ਕਿਸੇ ਪਾਸੋਂ ਮਾੜਾ ਮੋਟਾ ਕੋਈ ਪੈਸਾ ਮਿਲਦਾ, ਕੋਈ ਮੇਰਾ ਘਰ ਬਣਾ ਕੇ ਦਿੰਦਾ, ਕੋਈ ਮੇਰੇ ਬੱਚੇ ਦੀ ਫੀਸ ਭਰਦਾ, ਤਾਂ ਮੈਂ ਉਧਰ ਨੂੰ ਹੋ ਜਾਣਾ। ਇਹ Punjab ਦੇ ਵਿੱਚ ਮਾਹੌਲ ਬਣਿਆ ਹੋਇਆ। ਸੋ ਇਸ ਬਾਰੇ ਵੀ Punjab ਦੀਆਂ ਜਿਹੜੀਆਂ ਚਾਹੇ ਸਿੱਖਾਂ ਦੀਆਂ ਮੈਂ ਕਹਿ ਲਾਂ ਸ਼੍ਰੋਮਣੀ ਕਮੇਟੀ ਆ, ਅਕਾਲ ਤਖਤ ਸਾਹਿਬ ਆ, ਉਹਨਾਂ ਨੂੰ ਇਸ ਬਾਰੇ ਗੰਭੀਰ ਹੋ ਕੇ ਸੋਚਣ ਦੀ ਲੋੜ ਹੈ ਕਿ Punjab ਨਾਲ ਇਸ ਵੇਲੇ ਇੱਕ ਪਾਸਿਓਂ ਨਹੀਂ, Punjab ਨੂੰ ਚਾਰ ਚੁਫੇਰਿਓਂ ਘੇਰ ਕੇ Punjab ਤੇ ਹਮਲੇ ਹੋ ਰਹੇ ਆ, Punjab ਨੂੰ ਚਾਰ ਚੁਫੇਰਿਓਂ ਬਰਬਾਦ ਕੀਤਾ ਜਾ ਰਿਹਾ।